ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਓ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਨੇ, ਜਿਵੇਂ ਕਰੇਂਦਾ, ਕਰੇਂਦੀ, ਕਰੇਂਦੇ, ਕਰੇਂਦਿਆਂ। ਇਹ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਰੇਂਦਾ ਰਾਰੇ ਦੇ ਉੱਪਰ ਲਾਮ ਲਾ ਕੇ ਬਿੰਦੀ ਲੱਗੀ ਹੋਈ ਹੈ, ਇਸ ਤਰ੍ਹਾਂ ਵੀ ਲਿਖਿਆ ਹੋਇਆ ਮਿਲਦਾ ਹੈ ਕਰੇਂਦਾ। ਇਸੇ ਤਰੀਕੇ ਦੇ ਨਾਲ ਕੱਕਾ ਰਾਰੇ ਲਾਮ ਉੱਪਰ ਬਿੰਦੀ ਦੱਦੇ ਬਿਹਾਰੀ ਕਰੇਂਦੀ, ਔਰ ਇਸੇ ਤਰੀਕੇ ਦੇ ਨਾਲ ਕੱਕਾ ਰਾਰੇ ਨੂੰ ਲਾਮ ਦੱਦੇ ਲਾਮ, ਇੱਥੇ ਬਿੰਦੀ ਨਹੀਂ ਲੱਗੀ ਹੋਈ ਹੈ। ਕੱਕਾ ਰਾਰੇ ਲਾਮ ਦੱਦੇ ਸਿਹਾਰੀ ਐੜੇ ਕੰਨਾ, ਨਾ ਹੀ ਰਾਰੇ ਦੇ ਲਾਮ ਨੂੰ ਬਿੰਦੀ ਹੈ ਔਰ ਨਾ ਹੀ ਐੜੇ ਦੇ ਕੰਨੇ ਦੇ ਉੱਤੇ ਬਿੰਦੀ ਹੈ, ਪਰ ਪਾਠ ਕਰੇਂਦਿਆਂ ਇਸ ਤਰੀਕੇ ਦੇ ਨਾਲ ਪੜ੍ਹਨਾ ਹੈ। ਗੁਰਬਾਣੀ ਦੇ ਵਿੱਚ ਕੁਝ ਬਚਨ ਨੇ ਜੋ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਹਨ, ਜਿਵੇਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦਾ ਇੱਕ ਪਾਵਨ ਵਚਨ ਹੈ। ਉਸ ਪਾਵਨ ਵਚਨ ਦੇ ਵਿੱਚ ਸਤਿਗੁਰੂ ਗੁਰੂ ਦੀ ਗੱਲ ਕਰਦੇ ਨੇ। ਊਨਵ ਊਨਵ ਆਇਆ ਅਵਰ ਕਰੇਂਦਾ ਵਨ, ਵਾਵੇ ਨੂੰ ਟਿੱਪੀ ਨੰਨਾ ਵਨ। ਊਨਵ ਹੁੰਦਾ ਨਿਵ ਨਿਵ ਕੇ, ਊਨਵ ਊਨਵ ਆਇਆ ਭਾਵ ਗੁਰੂ ਰੂਪੀ ਬੱਦਲ ਨਿਵ ਨਿਵ ਕੇ ਮਿਹਰ ਦੇ ਘਰ ਵਿੱਚ ਆਇਆ, ਮਿਹਰ ਕਰਨ ਪਰ ਆਇਆ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਵਰ ਰਾਰੇ ਨੂੰ ਸਿਆਰੀ ਲੱਗੀ ਹੈ, ਐੜਾ ਬਾਬਾ ਰਾਰੇ ਸਿਆਰੀ। ਅਵਰ ਤੋਂ ਭਾਵ ਹੁੰਦਾ ਹੋਰ, ਬਹੁਵਚਨ ਸ਼ਬਦ ਹੈ ਇਹ। ਅਵਰ ਕਰੇਂਦਾ ਵਨ, ਕਈ ਤਰ੍ਹਾਂ ਦੇ ਹੋਰ ਰੰਗ ਦਿਖਾ ਰਿਹਾ। ਜਿਵੇਂ ਬੱਦਲ ਮੀਂਹ ਪਾਣ ਪਰਾਵੇ ਨਾ, ਤੇ ਉਹ ਨਿਵ ਨਿਵ ਕੇ ਆਂਦਾ, ਕਦੇ ਕਾਲੀ ਘਟਾ, ਕਦੇ ਕਿਸੇ ਤਰ੍ਹਾਂ। ਇਸੇ ਤਰੀਕੇ ਦੇ ਨਾਲ ਗੁਰੂ ਵੀ ਜਦੋਂ ਮਿਹਰ ਦੇ ਘਰ ਪਰ ਆਉਂਦਾ ਨਾ, ਤਾਂ ਨਿਵ ਨਿਵ ਕੇ, ਭਾਵ ਕਈ ਤਰ੍ਹਾਂ ਦੇ ਕੋਤਕ ਗੁਰੂ ਕਰਦਾ ਹੈ। ਕਿਆ ਜਾਣਾ ਤਿਸ ਸ਼ਾਹ ਸਿਉ ਕੇਵ ਰਹਿਸੀ ਰੰਗ, ਕਿਵੇਂ ਜਾਣੀਏ ਉਸ ਸ਼ਾਹ ਗੁਰੂ ਦੇ ਨਾਲ ਕਿਵੇਂ ਪਿਆਰ ਬਣਿਆ ਰਵੇ, ਕਿਵੇਂ ਜੁੜੇ ਰਹੀਏ। ਰੰਗ ਰਹਿਆ ਤਿਨ ਕਾਮਣੀ, ਜਿਨ ਮਨ ਭਾਉ ਭਾਉ ਹੋਏ। ਉਹਨਾਂ ਸੁਹਾਗਣਾਂ ਦਾ ਇਹ ਪਿਆਰ ਰਹਿੰਦਾ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦਾ ਪਿਆਰ ਤੇ ਡਰ ਹੁੰਦਾ ਹੈ। ਨਾਨਕ ਭੈ ਭਾਏ ਬਾਹਰੀ, ਤਿਨ ਤਨ ਸੁਖ ਨਾ ਹੋਏ। ਜਿਹਦੇ ਅੰਦਰ ਪਤੀ ਦਾ ਜਾਂ ਗੁਰੂ ਦਾ ਡਰ ਨਾ ਹੋਵੇ, ਗੁਰੂ ਦਾ ਡਰ ਨਾ ਰੱਖਣ ਵਾਲਾ, ਜਾਂ ਜਿਹਦੇ ਅੰਦਰ ਪਤੀ ਦਾ ਭੈ ਨਾ ਹੋਵੇ, ਪਿਆਰ ਨਾ ਹੋਵੇ, ਤੇ ਫਿਰ ਉਹ ਸਰੀਰ ਦੇ ਵਿੱਚ ਕਦੇ ਸੁੱਖ ਨਹੀਂ ਪਾਉਂਦੇ ਹੈ। ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਇੱਥੇ ਸ਼ਬਦ ਵਰਤਦੇ ਨੇ, ਊਨਵ ਊਨਵ ਆਇਆ ਅਵਰ ਕਰੇਂਦਾ ਵਨ। ਗੁਰੂ ਨਿਵ ਨਿਵ ਕੇ ਮਿਹਰ ਦੇ ਘਰ ਵਿੱਚ ਆਇਆ, ਕਈ ਤਰ੍ਹਾਂ ਦੇ ਕੌਤਕ ਕਰਦਾ ਹੈ, ਕਈ ਤਰ੍ਹਾਂ ਦੇ ਰੰਗ ਦਿਖਾਉਂਦਾ ਹੈ। ਇੱਥੇ ਕਰੇਂਦਾ ਸ਼ਬਦ ਤੀਜਾ ਪੁਰਖ ਹੈ, ਪੁਲਿੰਗ ਇੱਕ ਵਚਨ ਹੈ। ਇੱਕ ਵਚਨ ਹੋਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ, ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆ, ਹੋਰ ਕਰੇਂਦੀ ਵੰਨ। ਵਾਵੇ ਟਿੱਪੀ ਨੰਨਾ ਵੰਨ, ਵੰਨ ਤੋਂ ਭਾਵ ਰੰਗ। ਅੱਖਾਂ ਦੁਨੀਆ ਦੇ ਪਦਾਰਥਾਂ ਨੂੰ ਦੇਖ ਦੇਖ ਕੇ ਪਤਲੀਆਂ ਹੋ ਗਈਆਂ, ਭਾਵ ਦਿਖਣੋਂ ਹਟ ਗਿਆ। ਕੰਨ ਦੁਨੀਆ ਦੇ ਰੋਲੇ ਗੋਲੇ ਸੁਣ ਕੇ ਸੁਣਨੋਂ ਹਟ ਗਏ। ਇਕੱਲੇ ਅੱਖਾਂ ਤੇ ਕੰਨ ਹੀ ਨਹੀਂ ਥੱਕੇ, ਸਾਰਾ ਸਰੀਰ ਹੀ ਬਿਰਧ ਹੋ ਗਿਆ, ਥੱਕ ਗਿਆ। ਤੇ ਇਹਨੇ ਆਪਣੀ ਬਣਾਵਟ ਕੁਛ ਹੋਰ ਤਰ੍ਹਾਂ ਦੀ ਕਰ ਲਈ। ਹੋਰ ਕਰੇਂਦੀ ਵੰਨ, ਵੰਨ ਤੋਂ ਭਾਵ ਰੰਗ, ਇਹਦੀ ਬਣਾਵਟ ਕੁਛ ਹੋਰ ਹੀ ਹੋ ਗਈ, ਜਿਸ ਤਰ੍ਹਾਂ ਪਹਿਲਾਂ ਸੀ ਉਸ ਤਰ੍ਹਾਂ ਦਾ ਨਹੀਂ ਰਿਹਾ। ਤੋ ਇੱਥੇ ਕਰੇਂਦੀ ਸ਼ਬਦ ਕੱਕਾ ਰਾਰੇ ਲਾਮ ਦੱਦੇ ਬਿਹਾਰੀ, ਰਾਰੇ ਲਾਮ ਨੂੰ ਉੱਪਰ ਬਿੰਦੀ ਵੀ ਲੱਗੀ ਹੋਈ, ਕਰੇਂਦੀ ਹੈ, ਤੀਜਾ ਪੁਰਖ ਹੈ, ਸਰੀਰ ਦੀ ਗੱਲ ਹੋ ਰਹੀ, ਤੇ ਫਿਰ ਬਿੰਦੀ ਲੱਗਣੇ ਕਰਕੇ ਤੀਜਾ ਪੁਰਖ ਹੈ ਕਿਰਿਆ ਦਾ ਤੇ ਇਸਤਰੀ ਲਿੰਗ ਹੈ ਕਰੇਂਦੀ ਸ਼ਬਦ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਵਚਨ ਵੀ ਹੈਗੇ। ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ। ਜਦੋਂ ਬਾਬਾ ਫਰੀਦ ਜੀ ਦੇ ਸ਼ਲੋਕ ਨੂੰ ਪੜ੍ਹਦੇ ਆ ਨਾ, ਫਰੀਦਾ ਦਰਿਆਵੈ ਕੰਨੈ ਵਗਲਾ ਬੈਠਾ ਕੇਲ ਕਰੇ ਬਾਗੁਲਾ, ਦਰਿਆਵੈ ਕੰਨੈ ਬਾਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ, ਉੱਥੇ ਕਰੇਂਦੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ। ਕਰੇਂਦੇ ਜਿਹੜਾ ਸ਼ਬਦ ਹੈ ਨਾ, ਕੱਕਾ ਰਾਰੇ ਲਾਮ ਦੱਦੇ ਲਾਮ, ਕਰੀਦੇ ਪੜ੍ਹਿਆ ਜਾਂਦਾ ਵੈਸੇ, ਪਰ ਉੱਪਰਲੀਆਂ ਪੰਕਤੀਆਂ ਨੂੰ ਦੇਖ ਕੇ ਅਸੀਂ ਜਿਵੇਂ ਪਹਿਲੇ ਸਾਂਝੀਆਂ ਕੀਤੀਆਂ, ਇਸ ਸ਼ਬਦ ਨੂੰ ਵੀ ਕਰੇਂਦੇ ਕਹਿਣਾ। ਇਹ ਹੈ ਤੀਜਾ ਪੁਰਖ ਹੈ, ਪਰ ਬਹੁਵਚਨ ਦੇ ਰੂਪ ਦੇ ਵਿੱਚ ਹੈ। ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਦੁਨੀਆ ਦੀਆਂ ਖੇਲਾਂ ਖੇਲਦੇ ਨੂੰ ਜਿਹੜੇ ਦੁਨੀਆ ਦੀ ਖੇਡਾਂ ਖੇਡਦਾ ਪਿਆ ਸੀ, ਖੇਡਾਂ ਦੇ ਵਿੱਚ ਮਸਤ ਹੋਇਆ ਪਿਆ ਸੀ, ਇਸ ਜੀਵ ਰੂਪੀ ਹੰਸ ਨੂੰ ਤੇ ਮੌਤ ਦਾ ਬਾਜ ਪੈ ਗਿਆ। ਇਸ ਜੀਵ ਰੂਪੀ ਬਗਲੇ ਨੂੰ ਹੰਸ ਰੂਪ ਦੇ ਵਿੱਚ ਦਿਖਦਾ ਹੈ ਪਰ ਹੈ ਬਗਲਾ ਹੈ, ਤੇ ਇਹਨੂੰ ਫਿਰ ਮੌਤ ਦਾ ਬਾਜ ਪੈ ਗਿਆ। ਇਹ ਕਰੇਂਦੇ, ਕਰੇਦੇ ਸ਼ਬਦ ਵੈਸੇ, ਪਰ ਇਹਨੂੰ ਸੇਧ ਲੈ ਕੇ ਬਿੰਦੀ ਲਾ ਕੇ ਪੜ੍ਹਨਾ, ਕਰੇਂਦੇ। ਇਸ ਤਰੀਕੇ ਨਾਲ ਇੱਕ ਬਚਨ ਹੋਰ ਹੈ ਗੁਰਬਾਣੀ ਦੇ ਵਿੱਚ, ਮੰਦੇ ਅਮਲ ਕਰੇਂਦਿਆਂ ਇਹ ਸਜਾਏ ਤਿਨਾ। ਇੱਥੇ ਸ਼ਬਦ ਹੈ ਕੱਕਾ ਰਾਰੇ ਲਾਮ ਦੱਦੇ ਸਿਹਾਰੀ ਐੜੇ ਕੰਨਾ। ਇਹ ਵੀ ਬਹੁਵਚਨ ਰੂਪ ਦੇ ਵਿੱਚ ਹੈ, ਤੀਜਾ ਪੁਰਖ। ਤੇ ਇਹਨੂੰ ਪੜ੍ਹਨਾ ਹੈ ਮੰਦੇ ਅਮਲ ਕਰੇਂਦਿਆਂ। ਜਦੋਂ ਦੁਨੀਆ ਦੇ ਵਿੱਚ ਮਾੜੇ ਕਰਮ ਬੰਦਾ ਕਰਦਾ ਨਾ, ਤਾਂ ਫਿਰ ਮਾੜੇ ਕਰਮ ਕਰਦੇ ਨੂੰ ਸਜ਼ਾ ਮਿਲਦੀ ਹੈ। ਇਹ ਸਜ਼ਾ ਜਿਵੇਂ ਕਪਾਹ ਨੂੰ ਮਿਲਦੀ ਹੈ, ਇਸ ਤਰੀਕੇ ਦੇ ਨਾਲ ਕਪਾਹ ਪਿੰਜੀ ਜਾਂਦੀ, ਜਿਵੇਂ ਜਿਵੇਂ ਤਿਲਾਂ ਨੂੰ ਮਿਲਦੀ ਹੈ, ਕੋਹਲੂ ਵਿੱਚ ਪੀੜੇ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਮੰਦੇ ਅਮਲ ਕਰਨ ਵਾਲੇ ਮਨੁੱਖ ਨੂੰ ਵੀ ਸਜ਼ਾ ਮਿਲਦੀ ਹੈ, ਉਹ ਦੁੱਖਾਂ ਦੇ ਵਿੱਚ ਪੀੜਿਆ ਜਾਂਦਾ ਹੈ। ਤੋ ਇੱਕ ਬਚਨ ਜਿਹੜਾ ਹੋਰ ਇਹ ਹੈ, ਮੰਦੇ ਅਮਲ ਕਰੇਂਦਿਆਂ ਇਹ ਸਜਾਏ ਤਿਨਾ। ਕਰੇਂਦਿਆਂ ਸ਼ਬਦ ਕੱਕਾ ਰਾਰੇ ਲਾਮ ਦੱਦੇ ਸਿਹਾਰੀ ਐੜੇ ਕੰਨਾ, ਪਰ ਬਿੰਦੀ ਲਾ ਕੇ ਬੋਲਣਾ, ਕੱਕਾ ਰਾਰੇ ਲਾਮ ਅਪਰ ਬਿੰਦੀ ਦੱਦੇ ਸਿਹਾਰੀ ਐੜੇ ਕੰਨਾ ਅਪਰ ਬਿੰਦੀ, ਕਰੇਂਦਿਆਂ ਕਰਦਿਆਂ ਹੋਇਆਂ ਨੂੰ। ਤੋ ਇਹ ਵੀ ਤੀਜਾ ਪੁਰਖ ਹੈ ਕਿਰਿਆ ਦਾ, ਪਰ ਹੈ ਬਹੁਵਚਨ ਹੈ। ਇਸ ਤਰੀਕੇ ਦੇ ਨਾਲ ਇਹ ਜਿਹੜੇ ਬਿੰਦੀ ਵਾਲੇ ਸ਼ਬਦ, ਜਿੱਥੇ ਸਤਿਗੁਰ ਨੇ ਬਿੰਦੀ ਲਾਈ ਹੈ, ਉੱਥੋਂ ਸੰਕੇਤ ਲੈ ਕੇ ਬਾਕੀ ਜਿਹੜਾ ਪਾਠ ਕਰਨਾ ਹੈ। ਗੁਰਬਾਣੀ ਦਾ ਜੋ ਇਹ ਚੈਨਲ ਬਣਿਆ ਹੋਇਆ ਆਓ ਗੁਰਬਾਣੀ ਵੀਚਾਰੀਏ, ਕਿਰਪਾ ਕਰਕੇ ਵੱਧ ਤੋਂ ਵੱਧ ਸਾਂਝਾ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਵੀ ਜ਼ਰੂਰ ਕਰੋ। ਸਾਂਝਾ ਇਸ ਕਰਕੇ ਕਰਨਾ ਤਾਂ ਕਿ ਗੁਰਬਾਣੀ ਬਹੁਤੇ ਪੜ੍ਹਨ ਵਾਲਿਆਂ, ਜੋ ਗੁਰਬਾਣੀ ਪੜ੍ਹਨ ਦਾ ਸ਼ੌਕ ਰੱਖਦੇ ਜਾਂ ਗੁਰਬਾਣੀ ਨੂੰ ਪਿਆਰ ਕਰਦੇ ਨੇ, ਉਹਨਾਂ ਤੱਕ ਗੁਰਬਾਣੀ ਅਰਥਾਂ ਸਮੇਤ ਪਹੁੰਚ ਸਕੇ, ਗੁਰਬਾਣੀ ਪੜ੍ਹਨ ਦਾ ਢੰਗ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।